ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਜਿਹੜੀ ਲਗਾਤਾਰ ਜਿਹੜੇ ਠੱਗ ਕਿਸਮ ਦੇ ਅੰਸਰ ਨੇ ਜਿਹੜੇ ਪਬਲਿਕ ਦੇ ਨਾਲ ਠੱਗੀਆਂ ਮਾਰਦੇ ਉਹਨਾਂ ਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਹਾਂ ਬੀਤੇ ਦਿਨੀ ਮੁਕੱਦਮਾ ਨੰਬਰ 77/25 ਪੀਐਸ ਲੋਹਰੀ ਗੇਟ ਪਟਿਆਲਾ ਚ ਦਰਜ ਹੋਇਆ ਸੀ 19 ਜੂਨ 2025 ਨੂੰ ਇਸ ਮੁਕਦਮੇ 'ਚ ਜਿਹੜੇ ਕਿ ਹੈਬਿਚੁਅਲ ਕ੍ਰਾਈਮਨਲਸ ਨੂੰ ਬੇਲ ਬਾਂਡਸ ਜਾਲੀ ਤਿਆਰ ਕਰਕੇ ਜਿਹੜੇ ਉਹਨਾਂ ਨੂੰ ਬੇਲ ਦਰਵਾਣ 'ਚ ਸਪੋਰਟ ਕਰਦੇ ਸੀ ਉਹ ਗੈਂਗ ਅਸੀਂ ਬਸਟ ਕੀਤਾ ਸੀ ਇਸ ਗੈਂਗ 'ਚ ਕਈ ਦੋਸ਼ੀ ਸੀਗੇ ਜਿਹੜੇ ਕਿ ਜਾਲੀ ਮਾਲ ਮਹਿਕਮੇ ਦੇ ਦਸਤਾਵੇਜ਼ ਤਿਆਰ ਕਰਕੇ ਤੇ ਜਮਾਨਤਾਂ ਜਾਲੀ ਕ੍ਰਾਈਮਨਲਸ ਨੂੰ ਜਾਲੀ ਜਮਾਨਤਾਂ ਤਿਆਰ ਕਰਕੇ ਉਹਨਾਂ ਨੂੰ ਜ਼ਮਾਨਤ ਹਾਸਲ ਕਰਨ 'ਚ ਉਹਨਾਂ ਦੀ ਮਦਦ ਕਰਦੇ ਸੀ ਦੋਸ਼ੀਆਂ ਦੀ ਪੁੱਛਗਿੱਛ 'ਚ ਇਸ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ ਜਿਹੜਾ ਕਿੰਗ ਪੇਨਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਹ ਜੈ ਕ੍ਰਿਸ਼ਨ ਭਰਦਵਾਜ son of ਜੱਗੇਰਾਮ ਹਾਊਸ ਨੰਬਰ 34 3 ਸੰਤੋਸ਼ ਕਲੋਨੀ ਤਾਰੂਹੇੜਾ ਜ਼ਿਲ੍ਹਾ ਰਿਵਾੜੀ ਹਰਿਆਣਾ ਇਹ ਤਾਰੂਹੇੜਾ ਪਿੰਡ ਪੈਂਦਾ ਰਿਵਾੜੀ ਜ਼ਿਲ੍ਹੇ 'ਚ ਜਿਹੜਾ ਇਹ ਜਾਲੀ ਬੇਲ ਬੌਂਡਸ ਵਾਲਾ ਗੈਂਗ ਸੀਗਾ ਇਹਦਾ ਮਾਸਟਰਮਾਈਂਡ ਜੈ ਕ੍ਰਿਸ਼ਨ ਭਾਰਤ ਦੁਆ ਸੀਗਾ ਇਹਨੂੰ ਅਸੀਂ ਅਰੈਸਟ ਕੀਤਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਤੇ ਇਹਦੇ ਤੋਂ 5 ਤੋਂ 6 ਮੋਬਾਈਲ ਫੋਨ ਬਰਾਮਦ ਹੋਏ ਉਹਨਾਂ ਮੋਬਾਈਲਾਂ ਦੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਈ ਤੇ ਉਹਦੇ 'ਚੋਂ ਇੱਕ ਮੋਬਾਈਲ ਤੇ ਜਿਹੜਾ ਮੋਬਾਈਲ ਨੰਬਰ 8447808080 808080 ਮੋਬਾਈਲ ਨੰਬਰ ਰਾਹੀਂ ਇਹ WhatsApp ਤੇ ਕਈ ਲੋਕਾਂ ਨਾਲ ਚੈਟ ਕਰਦਾ ਇਹਦੇ ਅਸੀਂ ਚੈਟਾਂ ਬਰਾਮਤ ਕੀਤੀਆਂ ਉਹਨਾਂ ਚੈਟਾਂ 'ਚੋਂ ਸਾਨੂੰ ਇੱਕ ਜਿਹੜਾ ਹੈ ਨਜ਼ਰ ਆਈ ਚੀਜ਼ ਕਿ ਇਹ ਨੰਬਰ ਇਸ ਠੱਗ ਕਿਸਮ ਦੇ ਵਿਅਕਤੀ ਨੇ ਆਪਣੇ ਸੋਰਸਾਂ ਰਾਹੀਂ ਜੋ ਕਿ Vodafone ਕੰਪਨੀ 'ਚ ਇਹਦੇ ਆਪਣੇ ਸੋਰਸ ਹੈਗੇ ਆ ਉਹਨਾਂ ਰਾਹੀਂ ਇਹਨੇ ਨੰਬਰ ਪ੍ਰੋਕਿਊਰ ਕੀਤਾ ਕਾਫੀ ਵੱਡੀ ਰਕਮ ਦੇ ਕੇ ਕਿਉਂਕਿ ਇਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਨੰਬਰ ਜਿਹੜਾ ਆ 808080 ਵਾਲਾ ਇਹ ਪਹਿਲੇ ਸਮੇਂ 'ਚ ਐਕਸ ਡਿਪਟੀ ਸੀਐਮ ਆਫ ਦਿੱਲੀ ਸ਼੍ਰੀ ਮਨੀਸ਼ ਸਿਸੋਦੀਆ ਜੀ ਯੂਜ਼ ਕਰਦੇ ਸੀ ਪਹਿਲੇ ਸਮੇਂ 'ਚ ਜਦੋਂ ਇਹਨੇ ਨੰਬਰ ਪ੍ਰੋਕਿਊਰ ਕਰ ਲਿਆ ਇੱਕ ਗਿਣੀ ਮਿੱਠੀ ਸਾਜ਼ਿਸ਼ ਦੇ ਹੇਠ ਇਨੇ ਫਿਰ ਪੰਜਾਬ ਦੇ ਕਈ ਲੋਕਾਂ ਨਾਲ ਅਫਸਰਾਂ ਨਾਲ ਲੀਡਰਾਂ ਨਾਲ ਪੋਲੀਟੀਸ਼ੀਅਨਸ ਨਾਲ ਇਸ ਨੰਬਰ ਰਾਹੀਂ ਸੰਪਰਕ ਕਰਕੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸ਼੍ਰੀ ਮਨੀਸ਼ ਸਿਸੋਦੀਆ ਜੀ ਦੇ ਨੇੜੇ ਦਾ ਵਿਅਕਤੀ ਹੈਗਾ ਇਹਨੇ ਕਈ ਲੋਕਾਂ ਨੂੰ ਕੰਮਕਾਜ ਕਰਵਾਉਣ ਦਾ ਵਾਅਦਾ ਕੀਤਾ ਪਰ ਕਿਸੇ ਵੀ ਤਰੀਕੇ ਦੀ ਇਹਨੂੰ ਸਫਲਤਾ ਹਾਸਲ ਨਹੀਂ ਹੋ ਸਕੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਰਾਹੀਂ ਹੋਰ ਡੀਪਲੀ ਪੜਤਾਲ ਕੀਤੀ ਤੇ ਇਹਨੂੰ ਸਖਾਈ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਇਹ ਗੱਲ ਮੰਨੀ ਆ ਕਿ ਹੋਰ ਵੀ ਟੈਲੀਕਾਮ ਕੰਪਨੀਆਂ ਚ ਇਹਦੇ ਆਪਣੇ ਸੋਰਸ ਹੈਗੇ ਜਿਨ੍ਹਾਂ ਰਾਹੀਂ ਇਹ ਇਹੋ ਜੇ ਨੰਬਰ ਪ੍ਰੋਕਿਊਰ ਕਰਕੇ ਧੱਗੀ ਮਾਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਦਾ ਹੈ 808080 ਵਾਲੇ ਇਸ ਨੰਬਰ ਰਾਹੀਂ ਇਹਨੇ ਕਈ ਅਫਸਰਾਂ ਨਾਲ ਵੀ ਰਾਬਤਾ ਕਰਨ ਦੀ ਕੈਮ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨੂੰ ਕੋਈ ਵੀ ਕਾਮਯਾਬੀ ਨਹੀਂ ਹਾਸਲ ਹੋ ਸਕੀ ਇਨ ਦਾ ਮੀਨ ਵਾਈਲ ਅਸੀਂ ਇੱਕ ਨਵਾਂ ਮੁਕਦਮਾ ਆਈਟੀ ਐਕਟ ਦਾ 100 ਜਿਹੜੇ ਬਾਕੀ ਤਰਾਵਾਂ ਠੱਗੀ ਦੀ ਤੇ ਇਮਪਰਸੋਨੇਸ਼ਨ ਦੀ ਲਾ ਕੇ 145 ਨੰਬਰ ਮੁਕਦਮਾ ਕੋਤਵਾਲੀ ਪਟਿਆਲਾ 'ਚ ਵੀ ਦਰਜ ਕੀਤਾ ਤੇ ਜੇ ਇਸ ਠੱਗ ਨੂੰ ਕਾਬੂ ਨਾ ਕੀਤਾ ਜਾਂਦਾ ਤੇ ਇਹ ਅੱਗੇ ਕਈ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਸਕਦਾ ਸੀ ਇਥੇ ਵੀ ਦੱਸਣਯੋਗ ਆ ਕਿ ਇਸੇ ਠੱਗ ਕਿਸਮ ਦੇ ਵਿਅਕਤੀ ਜੈਕ੍ਰਿਸ਼ਨ ਭਰਤ ਦਵਾਸ਼ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕਦਮਾ ਪੁਲਿਸ ਸਟੇਸ਼ਨ ਤਾਰੂਹੇੜਾ ਹਰਿਆਣਾ ਰਿਵਾੜੀ 'ਚ ਦਰਜਾ ਜਿਦੇ 'ਚ ਇੰਨੇ सीबीआई ਦਾ ਸੀਨੀਅਰ ਅਫਸਰ ਆਪਣੇ ਆਪ ਨੂੰ ਬਤਾ ਕੇ ਤੇ ਇੱਕ ਮਹਿਲਾ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਸੀ ਮਤਲਬ ਕਿ ਇਹ ਇੱਕ ਹੈਬਿਚੁਅਲ ਆਫੈਂਡਰ ਹੈਗਾ ਜਿਹਦੇ ਉੱਪਰ ਪਹਿਲਾਂ ਵੀ ਇਹ ਮੁਕਦਮਾ ਦਰਸੀ ਤੇ ਉਸ ਮੁਕਦਮੇ 'ਚ ਮਾਨਯੋਗ ਅਦਾਲਤ ਨੇ ਇਹਨੂੰ 3 ਸਾਲ ਦੀ ਸਜ਼ਾ ਦਿੱਤੀ ਹੋਈ ਸੀ ਤੇ ਇਸ ਬੰਦੇ ਨੂੰ ਸਖਾਈ ਨਾਲ ਪੁਸ਼ਕਿਸ਼ ਕਰਨ ਤੋਂ ਇਹ ਗੱਲ ਸਾਹਮਣੇ ਆਈ ਕਿ ਇਹਨੇ ਕਈ ਲੀਡਰਾਂ ਨਾਲ ਅਫਸਰਾਂ ਨਾਲ ਤੇ ਲੋਕਾਂ ਨਾਲ ਆਪਣੇ ਆਪ ਨੂੰ ਸ਼੍ਰੀ ਮਨੀਸ਼ ਸੋਦੀਆ ਜੀ ਦਾ ਗਰੀਬੀ ਬਤਾ ਕੇ ਉਹਨਾਂ ਦੇ ਕੋਈ ਕੰਮਕਾਜ ਕਰਾਉਣ ਦਾ ਉਹਨਾਂ ਨੂੰ ਵਾਅਦਾ ਕਰਕੇ ਉਹਨਾਂ ਤੋਂ ਰਕਮ ਵੇਠਣ ਦੀ ਕੋਸ਼ਿਸ਼ ਕੀਤੀ ਪਰ ਇਹ ਕਿਸੇ ਵੀ ਕੋਸ਼ਿਸ਼ ਚ ਕਾਮਯਾਬ ਨਹੀਂ ਹੋ ਸਕਿਆ ਕਿਉਂਕਿ ਅੱਜਕਲ ਲੋਕਾਂ ਨੂੰ ਪਤਾ ਆ ਲੋਕੀ ਅਵੇਅਰ ਵੀ ਹੈਗੇ ਆ ਕਿ ਕਈ ਤਰੀਕੇ ਦੇ ਫਰਾਡਸਟਰ ਤੇ ਸਕੈਮਸਟਰ ਜਿਹੜੇ ਆ ਉਹ ਕਈ ਅਫਸਰਾਂ ਨੂੰ ਲੀਡਰਾਂ ਨੂੰ ਇਮਪਰਸੋਨੇਟ ਕਰਕੇ ਕੋਸ਼ਿਸ਼ ਕਰਦੇ ਆ ਠੱਗੀ ਮਾਰਨ ਦੀ ਆਪਾਂ ਜਿਵੇਂ ਪਹਿਲਾਂ ਵੀ ਵੇਖਿਆ ਕਿ ਫੇਸਬੁੱਕ ਤੇ ਜਾਂ ਬਾਕੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਕਈ ਵਾਰੀ ਇਹੋ ਜਿਹੇ ਠੱਗ ਕਿਸਮ ਦੇ ਵਿਅਕਤੀ ਕੋਈ ਸੀਨੀਅਰ ਆਈਐਸ ਜਾਂ ਸੀਨੀਅਰ ਆਈਪੀਐਸ ਅਫਸਰਾਂ ਦੀਆਂ ਫੋਟੋਆਂ ਲਾ ਕੇ ਤੇ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਬਟ ਜਿਹੜਾ ਜਾਲੀ ਜਮਾਨਤਾਂ ਦਾ ਗੈਂਗ ਸੀਗਾ ਉੱਥੋਂ ਲੈ ਕੇ ਤੇ ਇਸ ਕਿੰਗਪਿੰਨ ਨੂੰ ਅਰੈਸਟ ਕਰਕੇ ਇਹਨੂੰ ਸਖਤਾਈ ਨਾਲ ਪੁੱਛਗਛ ਕਰਨ 'ਚ ਪਟਿਆਲਾ ਪੁਲਿਸ ਨੇ ਜੜੀ ਵੱਡੀ ਸਫਲਤਾ ਜਿਹੜੀ ਆ ਹਾਸਲ ਕੀਤੀ ਸਰ ਜਾਲੀ ਜਮਾਨਤਾ ਜਿਹੜਾ ਕੋਈ ਕਿੱਲਾ ਨਾਲ ਵੀ ਕੁਝ ਤੇ ਜਿੰਨਾ ਕੋਲ ਬੜੇ ਉਹ ਅਸੀਂ ਸਾਰਾ ਨੈਟਵਰਕ ਵੈਰੀਫਾਈ ਕਰ ਰਹੇ ਹਾਂ ਜੀ ਇਹ ਬੜੀ ਉਦੀ ਤਹ ਤੱਕ ਜਾਵਾਂਗੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਦੋਨੇ ਕਰਾਂਗੇ ਸਰ ਕਿਆ ਇਹ ਪਹਿਲੀ ਕੰਪਨੀ ਕਿੰਨੇ ਮਹੀਨੇ ਦੀ ਸਰ ਇਹ ਸਕੂਲ ਪਹਿਲੀ ਕੰਪਨੀ ਜਿਹੜੀ ਰਿਪਲਾਈ ਦਨ ਦੇਖੋ ਜੀ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹਨੇ ਇਹ ਨੰਬਰ ਜਿਹੜਾ ਆ ਵੋਡਾਫੋਨ ਕੰਪਨੀ ਚ ਜਿਹੜੇ ਇਹਦੇ ਕੋਈ ਸੋਰਸਸ ਹੈਗੇ ਇਹ ਗਿਣੀ ਮਿੱਥੀ ਸਾਜ਼ਿਸ਼ ਕਰਕੇ ਇਹਨੇ ਉਹ ਨੰਬਰ ਪ੍ਰਕ્યોਰ ਕੀਤਾ ਸੀ ਤੇ ਜੇਕਰ ਕਿਸੇ ਟੈਲੀਕਮ ਕੰਪਨੀ ਦੇ ਕਿਸੇ ਮੁਲਾਜ਼ਮ ਦੀ ਇਹ ਹੋ ਜੇ ਨੰਬਰ ਪ੍ਰੋਵਾਈਡ ਕਰਵਾਉਣ ਚ ਸ਼ਮੂਲੀਅਤ ਸਾਹਮਣੇ ਆਊਗੀ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਊ।